ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਾਤਾਂ ਕਰਦੇ ਮੇਰੇ ਵੀਰੋ? ਘਰ ਪਰਿਵਾਰ ਠੀਕ ਆ ਸਾਰੇ ਵੀਰਾਂ ਦਾ? ਕਬੂਤਰ ਕਬੂਤਰ ਸੈੱਟ ਆ ਬਈ। ਚਲੋ ਬਰੋ, ਖੋਲੀਏ ਖੋਲੀਏ ਖੁੱਡੇ ਬਰੋ, ਖੁੱਡੇ ਖੁੱਡੇ, ਸੌਰੀ ਸੌਰੀ। ਦੇਖੀਏ ਕੀ ਹਾਲ ਚਾਲ ਹੈ ਕਬੂਤਰਾਂ ਦੇ ਹਨਾ। ਇਧਰ ਕਬੂਤਰੀਆਂ ਵਾਲਾ ਵੀ ਖੋਲੀਏ। ਹੋਪ ਸੋ ਕਬੂਤਰ ਵਿਹਲੇ ਹੋਣ ਸਾਰੇ ਬਈ ਛੱਡਣ ਵਾਲੇ ਹਨਾ। ਬਾਕੀ ਰਾਤ ਪਾਣੀ ਨਹੀਂ ਚੱਕਿਆ ਯਾਰ, ਨਹੀਂ ਪਤਾ ਲੱਗਿਆ, ਕੁਛ ਨਹੀਂ ਹੁੰਦਾ ਚਲੋ। ਹਾਂਜੀ ਮੇਰੇ ਵੀਰੋ, ਤੇ ਕਬੂਤਰ ਭਾਈ ਲਗਭਗ ਵਿਹਲੇ ਆ ਸਾਰੇ, ਵਿੱਚੋਂ ਦੋ ਤਿੰਨ ਕਬੂਤਰ ਅੰਦਰ ਹੀ ਦਾਣੇ ਹੈਗੇ ਮਾੜੇ ਮੋਟੇ ਮਾਮੂਲੀ ਜੇ। ਚਲੋ ਕੋਈ ਨਾ, ਹਜੇ ਤਾਂ ਸੱਤ ਹੀ ਵਜੇ ਆ, ਅੱਧਾ ਘੰਟਾ ਲੇਟ ਛੱਡ ਲਾਂਗੇ, ਕੋਈ ਚੱਕਰ ਨਹੀਂ, ਸਾਢੇ ਸੱਤ ਵਜੇ। ਯੋ ਬੇਬੀ ਗੋ ਪ੍ਰੋ ਖੁੱਲੂ ਬਾਹਰ ਕੇ ਆਵਾਂ ਨਾ ਭਾਈ, ਆ ਜਾ ਮੁੰਡਿਆ, ਖੋਲਤਾ ਬਾਹਰ ਤੈਨੂੰ ਵੀ। ਕੰਗ੍ਰੈਚੁਲੇਸ਼ਨ, ਹਰੀ ਟੌਰੀ ਵਾਲੀ ਗੁੰਮ ਗਈ ਆ ਆਪਣੀ।
ਕਿਵੇਂ?
ਭੱਜ ਗਈ ਸੋ ਤੋਂ ਚਾਰ ਕੁ ਵਜੇ। ਚਲੋ ਕੋਈ ਗੱਲ ਨਹੀਂ, don't worry bro. ਲਓ ਜੀ, ਛੱਡੀਏ ਕਬੂਤਰ। ਪਹਿਲੇ ਨੰਬਰ ਤੇ ਮੋਜਾ ਬਈ। ਲਗਭਗ ਟਾਈਮ ਹੋ ਗਿਆ ਸੱਤ ਵੱਜ ਕੇ ਪਚਵੰਜਾ ਮਿੰਟ। ਫੇਰ ਆ ਗਿਆ ਦੋਵੇਂ ਗੁਲਾਬੀ ਟੂਸੇ, ਗੁਲਾਬੀ ਟੌਰੀ, ਕਾਲਾ ਚੀਨਾ ਬਈ, ਖੱਬੀ ਗੁਲਾਬੀ ਬਗਲ। ਚਲ ਓਏ, ਹਰੀ ਗੁਲਾਬੀ ਬਗਲ, ਕਾਲੀ ਚੀਨੀ ਬਰੋ। ਭੂਤ ਬਈ, ਸੱਜੀ ਗੁਲਾਬੀ ਬਗਲ ਵਾਲੀ। ਇਹਦੇ ਅੰਦਰ ਦੋ ਚਾਰ ਦਾਣੇ ਹੈਗੇ ਆ ਬਈ, ਚਲੋ ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਹਰੇ ਟੂਸੇ ਵਾਲੇ ਨੂੰ ਲਾਉਣੇ ਆ ਬਈ ਅੱਜ ਪਹਿਲਾ ਪਾਣੀ, ਠੀਕ ਹੈ, ਖੱਬੇ ਹਰੇ ਟੂਸੇ ਵਾਲੇ ਨੂੰ। ਲਓ ਜੀ, ਹਰੇ ਟੂਸੇ ਵਾਲਾ ਵੀ ਛੱਡ ਦਈਏ। ਚੱਲ ਸ਼ੇਰਾ ਓਏ, ਪਹਿਲਾ ਪਾਣੀ ਆ ਪੰਜ ਐਮ ਐਲ। ਚੱਲ ਚੱਲ ਚੱਲ, ਲੱਛਣ ਜਿਹੇ ਨਾ ਕਰ। ਲਓ ਜੀ, ਹਰੇ ਘਾਂਡਲ ਨੂੰ ਛੱਡ ਦਈਏ। ਤੇ ਹਜੇ ਵੀ ਇੱਕ ਦੋ ਦਾਣੇ ਹੈਗੇ ਇਹਦੇ ਅੰਦਰ ਬਈ, ਕੋਈ ਚੱਕਰ ਵਾਲੀ ਗੱਲ ਨਹੀਂ, ਜਾਣ ਦਿਓ ਯਾਰ। ਤੇ ਹਰੀ ਕਾਂਤ ਵਾਲੀ ਦੀ ਵੀ ਦੂਜੀ ਵਾਰੀ ਅੱਜ ਪਾਣੀ ਦੀ, ਲਗਭਗ ਦਸ ਐਮ ਐਲ ਪਾਣੀ ਦਿੰਦੇ ਆ ਇਹਨੂੰ। ਤੇ ਇਹਦੇ ਅੰਦਰ ਵੀ ਇੱਕ ਦੋ ਕੈਂਕਰਾਂ ਬਦਾਮਾਂ ਦੀਆਂ ਹੈਗੀਆਂ ਹਜੇ, ਚਲੋ ਕੋਈ ਚੱਕਰ ਨਹੀਂ, ਜਾਣ ਦੇ, ਪਾਣੀ ਹੈਗਾ ਨਾਲ, ਆਪੇ ਖਿੱਚ ਖੁੱਚ ਜੂਗੀ ਯਾਰ। ਤੇ ਇਧਰੋਂ ਨਵੀਂ ਕਬੂਤਰੀ ਵੀ ਛੱਡਦੀ ਆ ਵੀ ਆਪਣੀ ਕੱਛ ਕਾਂਤ ਵਾਲੀ, ਜਿਹੜੀ ਇੱਕ ਦਿਨ ਹੀ ਉੱਡ ਕੇ ਆਈ ਹੈ ਘਰੇ ਹਜੇ, ਉਹ ਵੀ ਤੀਜੇ ਦਿਨ। ਅੱਜ ਦੀ ਦੂਜੀ ਉਡਾਈ ਹੈ, ਛੱਡਤੀ ਬਾਹਰ ਛਤਰੀ ਤੇ। ਲਓ ਜੀ, ਹਰੀ ਕਾਂਤ ਵਾਲੀ ਵੀ ਛੱਡਦੇ ਆ ਆਪਣੀ। ਤੇ ਕੱਛ ਕਾਂਤ ਵਾਲੀ ਵੀ ਉੱਡ ਗਈ ਸੀ, ਠੱਪੇ ਮਾਰਦੀ ਮਾਰਦੀ ਪਤਾ ਨਹੀਂ ਕਿੱਧਰ ਟੱਪ ਗਈ। ਲਓ ਜੀ, ਤੇ ਟੂਸੇ ਡੰਡੇ ਵਾਲੀ ਵੀ ਜਾਣ ਦੇ, ਅੱਜ ਵੀ ਪਾਸੇ ਬਹਿ ਕੇ ਆਊਗੀ ਤਾਂ ਮੈਨੂੰ ਪਤਾ ਹੈ। ਬਾਕੀ ਇਹਦੇ ਅੰਦਰ ਵੀ ਦਾਣੇ ਹੈਗੇ ਆ ਬਈ, ਬਾਹਲੇ ਨਹੀਂ, ਕੋਈ ਪੰਜ ਚਾਰ ਪੰਜ ਕੁ ਦਾਣੇ ਹੋਣਗੇ। ਅੰਦਰ ਬੈਠਕ ਵੀ ਖੋਲ ਕੇ ਕਰ ਦਈਏ, ਲਾਈਟਾਂ ਲੂਟਾਂ ਬੰਦ। ਤੇ ਸੱਚ ਫੋਨ ਚਾਰਜ ਲਾ ਦਈਏ ਵੀ ਉਦੋਂ ਬਾਅਦ ਲਾਈਟ ਜਾ ਵੜਦੀ ਹੁੰਦੀ ਆ। ਲਓ ਜੀ, ਫਿਰਦੇ ਆ ਸਾਰੇ ਕਬੂਤਰ, ਇੱਕ ਦੋ ਤਿੰਨ ਚਾਰ ਪੰਜ, ਪਤਾ ਨਹੀਂ ਕਿੰਨੇ ਕੁ ਨੇ ਯਾਰ। ਸਾਰਿਆਂ ਤੋਂ ਵਧੀਆ ਫਿਰਦਾ ਦੋਵੇਂ ਟੂਸਿਆਂ ਵਾਲਾ, ਉਹ ਇਕੱਲਾ ਹੀ ਫਿਰਦਾ। ਦੋਵੇਂ ਟੂਸੇ ਗੁਲਾਬੀ, ਗੁਲਾਬੀ ਟੌਰੀ। ਦੋ ਤਾਂ ਆ ਗਏ, ਇੱਕ ਦੋ ਹੋ ਜਾਂਦੇ, ਇੱਕ ਹੋ ਜਾਂਦੀ, ਦੋ ਹੋ ਆਉਂਦੇ, ਠੀਕ ਹੈ, ਕੱਲੇ ਟੂਸ ਟੂਸਿਆਂ ਵਾਲਾ ਹੋ ਜਾਂਦਾ ਉਹ ਦੇਖੋ ਉਹ ਟਾਈਮ। ਚਲੋ ਓਕੇ ਆ ਬਈ, ਦੇਖਦੇ ਆ ਕਿੰਨੇ ਸਿੱਧੇ ਹੁੰਦੇ ਤੇ ਕਿੰਨੇ ਪਾਸੇ ਪਾਸੇ ਬੈਠਣਗੇ। ਅੱਜ ਮੇਰੇ ਹਿਸਾਬ ਨਾਲ ਤਾਂ ਟੂਸੇ ਡੰਡੇ ਵਾਲੀ, ਇੱਕ ਕੱਚ ਕਾਂ ਵਾਲੀ, ਦੋ ਹੀ ਕਬੂਤਰ ਪਾਸੇ ਬੈਠ ਕੇ ਆਉਣਗੇ ਤੱਕ ਮੈਨੂੰ ਲੱਗਦਾ। ਲਓ ਭਾਈ, ਡਾਕਟਰ ਸਾਹਿਬ ਫੇਰ ਲਾ ਗਿਆ ਬੋਤਲਾਂ 'ਚ ਤੇ ਟਾਈਮ ਨਾਲ ਹੀ ਮੈਂ ਕਬੂਤਰ ਛੱਡ ਰੱਖੇ ਸੀ, ਹੁਣ ਭੈੜਾ ਪਾਤਾ ਮੈਨੂੰ ਯਾਰ। ਨਾ ਤਾਂ ਕਬੂਤਰ ਦੇਖਣ ਜੋਗਾ ਬਾਹਰ ਜਾ ਕੇ ਹੁਣ, ਨਾ ਮੈਂ ਬੋਤਲ ਨਾਲ ਉੱਠ ਕੇ ਲਿਜਾਣ ਜੋਗਾ, ਨਾ ਛਤਰੀ ਲਾਉਣ ਜੋਗਾ।
ਗਲੀ ਕੋਠੀ 'ਤੇ ਬੈਠਾ ਮੋਜਾ।
ਕਿੱਥੇ ਮੋਜਾ ਪਾਸੇ ਬਹਿ ਗਿਆ ਦਸ ਵੱਜ ਕੇ ਤਿੰਨ ਮਿੰਟਾਂ ਤੇ, ਤੇ ਖੱਬੀ ਗੁਲਾਬੀ ਬਗਲ ਵਾਲੇ ਵੀ ਆ ਗਿਆ ਬੈਠ ਆ ਕਾਲਾ ਚੀਨਾ ਜਿਹਾ ਛਤਰੀ ਤੇ ਪੈਰ ਲਾਏ ਕੇ ਬਹਿ ਗਏ,
ਖੱਬੀ ਗੁਲਾਬੀ ਬਗਲ ਉਹ ਬਹਿ ਕੇ ਉੱਡੀ ਸੀ। ਹੂੰ, ਬਹਿ ਕੇ ਸੈੱਟ ਹੋ ਗਏ, ਬਹਿ ਕੇ ਫਿਰ ਐ ਤੇ ਆਉਂਦੀ ਆਉਂਦੀ ਉੱਡ ਗਈ।
ਤੇ ਹੁਣ ਹੁਣ ਫਿਰ ਬਹਿ ਗਿਆ ਤੇ ਮੈਂ ਛਤਰੀ ਤੇ ਹਰੀ ਗੁਲਾਬੀ ਬੈਠੀ ਹੈ ਇਕੱਲੀ।
ਹੁਣ ਉੱਡੀ ਫਿਰਦੀ ਆ। ਹਰੀ ਗੁਲਾਬੀ ਬਗਲ ਵਾਲਾ ਮੋਜਾ ਆਪਣੀ ਕੋਠੀ ਤੇ।
ਉਹ ਮੋਜਾ ਕਿੱਥੇ ਬੈਠਾ ਤਾਂ ਦਿੰਦਾ ਨਹੀਂ ਯਾਰ। ਕਾੜ ਦੇ ਉੱਠ ਕੇ ਦੇਖਣੀ ਪਊ ਉਹਨੂੰ। ਇੱਕ ਮਿੰਟ,
ਚੱਕਾਂ ਬੋਤਲ
ਨਹੀਂ, ਬੋਤਲ ਬੋਤਲ ਬੰਦ ਕਰੀ, ਇੱਥੋਂ ਹੋ ਗਈ।
ਕਿੱਥੋਂ ਹੋ ਗਈ? ਇੱਥੋਂ ਤਾਂ
ਥੱਲੇ ਨੂੰ ਥੱਲੇ ਨੂੰ ਥੱਲੇ ਨੂੰ ਥੱਲੇ ਨੂੰ ਕਰ ਦੇ, ਹੋਰ ਥੱਲੇ ਕਰ ਦੇ। ਕੀ ਲਾਤਾ ਮੋਂਦਾ ਜਾ ਹੁਣ ਦੇਖ ਕੇ ਅੱਗੇ ਚੱਲ ਗਏ।
ਲਾ ਤਾ ਬੇਸ਼ਕੀਮਤੀ ਚੀਜ਼।
ਉਹ ਹਟਦਾ ਹਟਦਾ ਬੀਬੀ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਮੈਨੂੰ ਦੇਖਣਾ ਪਊਗਾ, ਇਹ ਗੱਲ ਨਹੀਂ ਬਣਦੀ।
ਮੋਜ਼ੜਾ ਮੋਜ਼ੜਾ ਲਈ
ਆ ਮੋਜ਼ਾ ਆ ਆ ਟੂਸਿਆਂ ਵਾਲਾ ਹਨਾ, ਮੋਜਾ ਕਿੱਥੇ ਬੈਠਾ ਮੈਨੂੰ ਤਾਂ ਦਿੰਦਾ ਨਹੀਂ ਕਿ ਪਰਾਂ ਪੂਰਾਂ ਬੈਠ ਗਿਆ,
ਇਹ ਟੂਸਿਆਂ ਵਾਲਾ। ਉਹ ਮੰਨ ਕੇ ਚੱਲ ਜਿਹੜੀ ਵੱਡੀ ਟੈਂਕੀ ਵਾਲੀ ਹੁੰਦੀ ਆ, ਉਹਦੇ ਤੇ ਬੈਠਾ।
ਉਹਦੇ ਤੇ ਬੈਠਾ। ਚੱਲ ਯਾਰ ਬੈਠੀ ਬੂਠੀ ਜਾਣ ਦੇ ਯਾਰ, ਹੋਰ ਕੀ ਕਰਕੇ ਯਾਰ ਫਿਰ ਪਾ ਕੇ ਚੱਲ ਕੋਈ ਨਾ, ਕੈਮਰਾ ਫੜ, ਕੋਈ ਨਾ ਚੱਲ ਗਏ ਫਿਰ ਆ ਫੇਰ ਬੋਤਲ ਲਾ ਲਏ। ਕਹਿੰਦਾ ਜੀ ਇਹ ਤਾਂ ਡਾਕਟਰ ਕਿਤਾਬ ਸੀਨੀਅਰ ਡਾਕਟਰ ਵੀ ਆਪ ਮੂਹਰੇ ਬੈਠੇ ਨੇ, ਤਾਂ ਕਰਕੇ ਕਿਤੇ ਹੁਣ ਜੇ ਸੂਈ ਹਿੱਲ ਗਈ ਪੱਟ ਕੇ ਲਾਉਣੀ ਬਹੁਤ ਔਖੀ ਹੈ, ਸੌ ਲੱਗੀ।
ਹੂੰ
ਹੁਣ ਜੇ ਆਪਾਂ ਚੈੱਕ ਕਰਨੀ ਹੈ ਵੀ ਬੋਤਲ ਸਹੀ ਲੱਗੀ ਹੈ ਕਿ ਨਹੀਂ, ਠੀਕ ਹੈ ਕਿ ਨਹੀਂ, ਤਾਂ ਇੱਥੋਂ ਨਿਗਾਹ ਮਾਰ।
ਹੂੰ ਇੱਥੋਂ ਵੱਢ ਕੇ ਵੇਖ ਲੈ।
ਨਹੀਂ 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 ਵੱਢ ਕੇ ਨਹੀਂ। ਉਹ ਵੇਖ ਖੜ ਜਾ ਇੱਕ ਮਿੰਟ, ਆ ਦੇਖ ਹੁਣ ਆਇਆ ਇੱਧਰ ਦੇਖ, ਇੱਧਰ ਇੱਥੇ ਦੇਖ ਆ ਗਿਆ ਨਾ, ਮੰਨਦਾ ਐਂ ਕਰਕੇ ਪਤਾ ਲੱਗ ਜਾਂਦਾ ਵੀ ਸਹੀ ਚੱਲੀ ਜਾਂਦੀ ਹੈ, ਨਬਜ਼ 'ਚ ਲੱਗੀ ਹੋਈ ਹੈ, ਤੇ ਨਹੀਂ ਤਾਂ ਇੱਥੇ ਪਾਸੇ ਟਮਾਂਡੀ ਜਿਹੀ ਜੇ ਗਲਤ ਹੋਵੇ।
ਹਾਂ, ਯੈਸ।
ਲਓ ਭਾਈ ਬੋਤਲ ਗਈ ਲੱਗ, ਥੋੜੀ ਜਿਹੀ ਰਹਿ ਗਈ, ਜਮਾਂ ਘਟਾ ਰੱਖੀ ਹੈ। ਤੇ ਅੱਜ ਡਾਕਟਰ ਸਾਹਿਬ ਆਪ ਪੱਟ ਕੇ ਜਾਣਗੇ। ਡਾਕਟਰ ਸਾਹਿਬ ਨੂੰ ਮੇਰੇ ਤੇ ਯਕੀਨ ਹੈ ਨਹੀਂਗਾ। ਪਹਿਲਾਂ ਮੈਨੂੰ ਤਾਂ ਜਾਂਦਾ ਕਹਿ ਗਿਆ, ਕਹਿੰਦਾ ਵਧਾ ਵਧੂਣਾ ਨਹੀਂ, ਕਹਿੰਦਾ ਟੀਕੇ ਤੇਜ਼ ਪਾਏ ਇਹਦੇ 'ਚ, ਸਲੋ ਕਰਦੀ, ਤੇ ਮੈਂ ਵਧਾਤੀ ਸੀ ਫਿਰ ਵੀ, ਤੇ ਹੁਣ ਆਉਣ ਵਾਲਾ ਮੈਂ ਫੋਨ ਕਰਤਾ, ਹੁਣ ਮੈਂ ਘਟਾਤੀ ਹੈ ਜਾਣ ਕੇ। ਸਕੀਮੀ ਤਾਂ ਬਹੁਤ ਔਖਾ। ਲਓ ਜੀ ਗਏ ਡਾਕਟਰ ਸਾਹਿਬ ਵੀ ਬੋਤਲ ਲਾ ਕੇ, ਦਮਣੀ ਰਾਹ 'ਚ ਹੀ ਪਿਆ ਇੱਕ ਰਾਹ ਰੋਕੀ ਡਾਕਟਰ ਦਾ। ਤੇ ਅੱਜ ਡਾਕਟਰ ਸਾਹਿਬ ਆਪ ਬੋਤਲ ਲੈ ਕੇ ਜਾਂਦੀ ਸੀ ਪੱਟ ਕੇ ਹਨਾ, ਤੇ ਮੈਂ ਕਿਹਾ ਡਾਕਟਰ ਸਾਹਿਬ ਖੱਟੀ ਪੈਪ ਦੇ ਜੋ ਕੱਢ ਕੇ ਸਾਨੂੰ, ਇਹ ਸਾਡੇ ਕੰਮ ਦੀ ਚੀਜ਼ ਆ, ਬਾਕੀ ਬੋਤਲ ਲੈ ਜਾਓ ਆਪਦੀ। ਚਲੋ ਭਾਈ ਨਿਕਲੀਏ ਬਾਹਰ ਤੇ ਆਪਣੇ ਬਦਾਮ ਬਦੂਮ ਵੀ ਲੈ ਜਾਈਏ ਹਨਾ, ਦਮਣੀ ਵੀ ਆਇਆ ਬੈਠਾ। ਤੇ ਬਈ ਕਬੂਤਰ ਬੈਠ ਗਏ ਆ, ਲਗਭਗ ਪੰਜ ਕਬੂਤਰ ਤਾਂ ਛਤਰੀ ਤੇ ਬੈਠੇ ਆ। ਗੁਲਾਬੀ ਟੂਸਿਆਂ ਵਾਲਾ ਕਿੱਧਰ ਗਿਆ? ਟੌਰੀ ਵਾਲਾ ਕਿ ਉਹ ਵੀ ਤਾਂ ਹੀ ਹੈ।
ਤੇ ਇੱਕ ਪਾਸੇ ਬੈਠੀ ਆ ਕੱਛ ਕਾਂਤ ਵਾਲੀ ਹੈ। ਬਸ ਯਾਰ ਟਾਈਮ ਟੂਮ ਤਾਂ ਇਸਾ ਵੈਸੇ ਹੀ ਆ, ਕੋਈ ਗੱਲ ਨਹੀਂ, ਅੰਦਰ ਹੀ ਪਈ ਸੀ ਅੱਜ ਤਾਂ ਪਤਾ ਭੇਤ ਜੇ ਨਹੀਂ ਆਇਆ ਵੀ ਕੀ ਬਣ ਜਾਏਗਾ। ਹਾਂ, ਉਹ ਤਾਂ ਮੈਨੂੰ ਪਤਾ ਪਾਸੇ ਵੇ ਕੇ ਆਊਗੀ। ਲੈ ਬਦਾਮ ਬਦੂਮ ਕੱਟ ਦੇ ਯਾਰ, ਅੱਠ ਤੇ ਅੱਠ ਸੋਲਾਂ ਕੱਟ ਦੇ। ਉਹ ਕੋਠੀ ਤੇ ਬੈਠੀ ਹੋਣੀ ਆ, ਉਹ ਬੈਠੀ ਲੀਲੇ ਕੀ ਤੇ ਮੈਨੂੰ ਪਤਾ ਹੀ ਆ। ਉਹ ਕੱਚ ਕੱਟ ਲਈ, ਉਹ ਬਹਿ ਗਈ ਵੀ ਪਾਸੇ, ਲਗਭਗ ਪਤਾ ਨਹੀਂ ਦਸ ਗਿਆਰਾਂ ਵਜੇ ਬੈਠੀ। ਲਓ ਜੀ, ਗੁਲਾਬੀ ਟੂਸੇ ਟੌਰੀਅਲ ਨੂੰ ਬਦਾਮ ਰੱਖ ਦਈਏ। ਆਇਆ ਪੁੱਤ, ਖਾਲਾ, ਆਇਆ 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 ਪੁੱਤ, ਬਲੇ ਗਈ ਏ। ਲਓ ਜੀ, ਇਹਨੂੰ ਵੀ ਰੱਖ ਦਈਏ ਬਦਾਮ ਇਹਦੇ ਵੱਡੇ ਦੇ।
ਲਾਉਣੇ ਕਬੂਤਰ ਆਪਣੇ ਪੰਜ ਬੈਠੇ ਛਤਰੀ ਤੇ ਉੱਪਰ ਪਾਣੀ ਤੇ ਕਿੱਧਰ ਪੈ ਜੀ। ਲੈ ਵੀ ਇੱਕ ਤਾਂ ਉੱਡ ਗਿਆ, ਦੋ, ਤਿੰਨ, ਤਿੰਨ, ਥ੍ਰੀ ਉੱਡ ਗਏ ਤੇ ਦੋ ਜਾਣ, ਗੁਲਾਬੀ ਹਰੀ ਬਗਲ ਤੇ ਖੱਬੀ ਗੁਲਾਬੀ ਬਗਲ। ਚਲੋ ਜੀ, ਦੋ ਜਾ ਵੜੇ ਪੰਜਾਂ ਚੋਂ, ਵਧਾਈਆਂ ਹੋਣ।
ਓਏ ਗੁਲਾਬੀ ਟੂਸੇ ਟੋਲੇ ਲਈ ਛੱਡ ਦੀ ਅੰਦਰ, ਇਹਨੇ ਖਾ ਲਏ ਬਦਾਮ ਤੇ ਦਾਣੇ ਵੀ ਰੱਖਦੀ ਪਈ ਇੱਧਰ ਪੱਠੀਆਂ ਵਾਲੇ ਪਾਸੇ। ਆਇਓ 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 ਪੁੱਤ। ਲਓ ਜੀ, ਬਲੈਕ ਵੀ ਛੱਡ ਦੀ ਖੁੱਲੇ ਚ ਆਪਣਾ। ਤੇ ਕਣਕ ਮੁੱਕੀ ਪਈ ਆ ਬਈ ਹਨਾ, ਇੰਨੀ ਕੀ ਰਹਿ ਗਈ ਆਹ। ਇਹ ਕਰਾਂ ਆਪਾਂ ਕਬੂਤਰਾਂ ਨੂੰ ਪਾ ਕੇ ਧਰ ਦਿੰਨੇ ਆ ਤੇ ਬਾਕੀ ਦਵਣੀ ਨੂੰ ਤੇ ਬਲਜੀਤ ਨੂੰ ਭੇਜਤਾ ਮੈਂ। ਮੈਂ ਕਿਹਾ ਵੀ ਬਾਈ ਬਣੇ ਕਣਕ ਹਨਾ ਸਾਫ਼ ਕਰਕੇ ਤੇ ਗੱਟਾ ਚੱਕ ਕੇ ਲਿਆਓ ਯਾਰ, ਪਾਉਣ ਨੂੰ ਹੈ ਨਹੀਂ ਕਬੂਤਰਾਂ ਦੇ। ਮੁੜ ਕੇ ਫਿਰ ਉਹੀ ਤਾਂ ਰੌਲਾ ਵੀ ਵਿਹਲੇ ਹੀ ਨਹੀਂ ਹੁੰਦੇ ਜਾਨਵਰ ਦੇ ਅਗਲੇ ਦਿਨ ਨੂੰ। ਠੀਕ ਆ, ਬਾਕੀ ਬਾਬੇ ਤੈਨੂੰ ਮੈਂ ਦੱਸਦਾ, ਜਿੱਦਣ ਇੱਕ ਵਜੇ ਤੋਂ ਪਹਿਲਾਂ ਆਪਾਂ ਦਾਣੇ ਪਾ ਕੇ ਚੱਕ ਦਗੇ, ਇੱਕ ਵਜੇ ਤੋਂ ਪਹਿਲਾਂ, ਉਦਣ ਤਾਂ ਸੱਤ ਵਜੇ ਵਿਹਲੇ ਹੋ ਜਾਂਦੇ ਆ। ਲਓ ਜੀ, ਤੇ ਕਬੂਤਰ ਰਹਿ ਗਏ ਉੜਦੇ ਬਈ ਓਨਲੀ ਚਾਰ ਰਹਿ ਗਏ ਯਾਰ ਹਨਾ। ਉਹ ਹੁੰਦੀ ਟੂਸੇ ਡੰਡੇ ਵਾਲੀ ਸਾਰਾ ਤੋਂ ਉੱਤੇ, ਕਾਂਤ ਵਾਲੀ, ਟੂਸੇ ਵਾਲੀ ਤੇ ਕੰਡ ਕਾਂਤ ਵਾਲੀ। ਹਰੇ ਟੂਸੇ ਵਾਲਾ ਬੈਠ ਗਿਆ ਬਈ ਬਾਰਾਂ ਵੱਜ ਕੇ ਤੇ ਪੰਜ ਮਿੰਟਾਂ ਤੇ ਹਨਾ। ਪਹਿਲਾ ਪਾਣੀ ਸੀ, ਬੈਠਣ ਦਾ ਹੱਕ ਨਹੀਂ ਕਬੂਤਰ ਦਾ, ਜਾਂ ਤਾਂ ਪਾਣੀ ਖਿੱਚਿਆ ਨਹੀਂ, ਪਰ ਪਾਣੀ ਤਾਂ ਖਿੱਚਿਆ ਜਾਂਦਾ ਯਾਰ। ਪੰਜ ਐਮ ਐਲ ਕਬੂਤਰ ਦਾ ਕੀ ਮਾਇਨਾ ਹੁੰਦਾ, ਪੰਜ ਐਮ ਐਲ ਤਾਂ ਸਾਰਾ ਘੰਟੇ ਅੱਧੇ ਘੰਟੇ ਪਾਣੀ ਖਿੱਚਿਆ ਜਾਂਦਾ। ਬਾਕੀ ਦੋ ਜੇ ਸੁੱਜਣਾ ਹੋਵੇ ਕਬੂਤਰ ਤਾਂ ਘੰਟੇ ਡੇਢ ਡੇਢ ਘੰਟੇ ਹੀ ਸੁੱਜ ਕੇ ਡਿੱਗ ਪੈਂਦਾ, ਵੱਧ ਤੋਂ ਵੱਧ ਦੋ ਘੰਟੇ ਉੱਡੂ, ਬਸ ਬਾਹਲਾ ਨਹੀਂ ਹੁੰਦਾ, ਘੰਟਾ ਡੇਢ ਘੰਟਾ। ਤੇ ਚਲੋ ਦੇਖਦੇ ਹਾਂ ਲਾ ਕੇ ਯਾਰ, ਜਾਂ ਫਿਰ ਮੱਚਿਆ ਬਾਹਲਾ ਹੋਣਾ, ਪੰਜ ਐਮ ਐਲ ਪਾਣੀ ਨੇ ਕੀਤਾ ਹੀ ਕੁਛ ਨਹੀਂ। ਨਹੀਂ ਸੈੱਟ ਆ ਬਾਬੇ ਯਾਰ ਕਬੂਤਰ, ਕੋਈ ਚੱਕਰ ਵਾਲੀ ਗੱਲ ਨਹੀਂ, ਨਾ ਸੁੱਜਿਆ ਨਾ ਪਾਣੀ ਰੱਖਿਆ ਹਨਾ, ਵਧੀਆ ਬੈਠਾ ਥੱਲੋਂ, ਨਾ ਨੀਲਾ ਨਾ ਲਾਲ, ਸਹੀ ਹੈ ਜਮਾਂ। ਵੈਸੇ ਨਾਰਮਲੀ ਥੋੜਾ ਜਿਹਾ ਪਹਿਲਾਂ ਬੈਠਣ ਲੱਗ ਗਿਆ ਨਾ, ਵਾਰ ਕਾਫੀ ਉੱਡ ਗਿਆ। ਇਹ ਤੀਜੇ ਪਾਣੀ ਤੇ ਵਧੂ ਜੇ ਵਧਿਆ ਵੀ ਤਾਂ, ਤੀਜੇ ਜਾਂ ਚੌਥੇ ਪਾਣੀ ਤੇ ਫੁੱਲ ਵਧੂਗਾ ਜਾ ਕੇ। ਜੀ ਇਧਰ ਪਿਆ ਦੀ ਕਬੂਤਰਾਂ ਨੂੰ ਡਾਕਵਾਂ ਪਾਣੀ। ਆਇਓ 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 ਆਇਓ, ਪੀ ਲੋ। ਰੱਖਤਾ ਸਾਰੇ ਕਬੂਤਰਾਂ ਨੂੰ ਪਾਣੀ, ਮੋਜਾ ਵੀ ਪੀ ਜਾਂਦਾ ਹੈ, ਦੂਜੇ ਸਾਰਿਆਂ ਨੂੰ ਵੀ ਪਿਆ ਤਾ, ਇਕੱਲਾ ਹਰੇ ਟੂਸੇ ਵਾਲਾ ਰਹਿ ਗਿਆ। ਹਰਾ ਕੰਡ ਗੁਲਾਬੀ ਕਾਂਤ ਵੀ ਪਹੁੰਚ ਗਈ ਜੀ ਬਾਰਾਂ ਪੱਚੀ, ਪਤਾ ਨਹੀਂ ਤੇਈ ਪੱਚੀ ਪੁੱਚੀ ਤੇ ਇਹੋ ਜਿਹਾ ਕੁਛ। ਤੇ ਲਓ ਭਾਈ, ਹੁਣ ਹੋ ਕੇ ਆਈ ਹੈ ਕਣਕ ਇੱਕ ਨੰਬਰ, ਜਮਾਂ ਜਮਾਂ ਇੱਕ ਨੰਬਰ ਹੈ। ਇਹੋ ਜਿਹੀ ਕਣਕ ਚਾਹੀਦੀ ਹੈ, ਠੀਕ ਹੈ ਕਿ ਨਹੀਂ?
ਸਹੀ ਗੱਲ ਹੈ। ਕਣਕ ਤੇ ਕੁਝ ਵੀ ਇਦਾਂ ਦਾ, ਕਣਕ, ਚੌਲ, ਆਟਾ, ਦਾਣਾ ਲੈਣ ਵਾਸਤੇ ਸੰਪਰਕ ਕਰੋ ਬਲਜੀਤ ਮਾਨਾ ਵਾਲਾ। ਆਇਆ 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 ਆਇਆ। ਹੁਣ ਪਾਣੀ ਵੀ ਕਿੰਨਾ ਕੁ ਪੀਤਾ ਹੈ? ਪਾਣੀ ਦਾ ਤਾਂ ਫਰਕ ਹੈ, ਰੱਜ ਦਾ ਘੱਟ ਪੀਤਾ ਹੈ। ਲਓ ਜੀ, ਤੇ ਹਰੇ ਘੰਟੇ ਨੂੰ ਵੀ ਪਿਆ ਦੇ ਰਾਜਾ ਪਾਣੀ। ਆਇਆ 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 ਪੁੱਤ, ਆਇਆ ਆਇਆ। ਓਕੇ ਹੋ ਗਈ ਰਿਪੋਰਟ। ਆਇਆ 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 ਆਇਆ। ਲਓ ਜੀ, ਗੁਲਾਬੀ ਟੂਸੇ ਤੇ ਟੌਰੀ ਵਾਲ ਨੂੰ ਬਦਾਮ ਰੱਖਦੇ, ਕਾਲੇ ਚਿੰਨੂ ਵੀ ਰੱਖਦੇ, ਵੀ ਖਾਈ ਜਾਂਦਾ, ਤੇ ਹੋਰਾਂ ਵਾਸਤੇ ਵੀ ਕੱਟ ਦਈਏ। ਲਓ ਜੀ, ਤੇ ਮੋਜੇ ਨੂੰ ਵੀ ਰੱਖ ਦਈਏ ਬਦਾਮ ਬਈ ਇੱਧਰ। ਇੱਕ ਮਿੰਟ, ਪਾਣੀ ਕਰ ਦਈਏ ਪਾਸੇ। ਆਇਆ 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 ਪੁੱਤ। ਲਓ ਜੀ, ਇਹ ਕਾਲੀਆਂ ਚੀਨੀਆਂ ਕਬੂਤਰਾਂ ਨੂੰ ਵੀ ਰੱਖ ਦੇ ਦਾਣੇ। ਅੱਜ ਤਾਂ ਬਦਾਮ ਵੀ ਖਾ ਗਈਆਂ ਬਈ ਇਹ ਚਾਰ ਚਾਰ। ਆਇਓ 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 ਪੁੱਤ। ਤੇ ਬਸ ਬਈ ਸਾਰੇ ਕਬੂਤਰਾਂ ਨੂੰ ਮਤਲਬ ਜਿਵੇਂ ਜਿਵੇਂ ਬਦਾਮ ਖਾਈ ਜਾਂਦੇ ਆ, ਉਸ ਤੋਂ ਬਾਅਦ ਨਾਲ ਨਾਲ ਦਾਣੇ ਪਾ ਕੇ ਰਜਾ ਰਜਾ ਖੁੱਡਿਆਂ 'ਚ ਛੱਡੀ ਜਾਂਦੇ ਆ। ਦੋ ਰਹਿ ਗਏ ਬਸ, ਇਹਨਾਂ ਨੂੰ ਜਦੋਂ ਪਾਣੀ ਖਿੱਚ ਲਿਆ ਉਦੋਂ ਬਾਅਦ ਇਹਨਾਂ ਨੂੰ ਵੀ ਬਦਾਮ ਧਰ ਕੇ ਦਾਣੇ ਪਾ ਦਿਆਂਗੇ, ਠੀਕ ਹੈ। ਤੇ ਬਾਹਰ ਉੜਦੀਆਂ ਕਬੂਤਰੀਆਂ ਵੀ ਦੋ ਹੀ ਰਹਿ ਗਈਆਂ। ਤੇ ਫੋਨ ਲੋ ਆ ਬਾਬੇ, ਤਾਂ ਹੀ ਜ਼ਿਆਦਾ ਵੀਡੀਓ ਨਹੀਂ ਬਣਾਉਂਦਾ ਮੈਂ, ਹਨਾ, ਮੈਨੂੰ ਐ ਮੁੜ ਕੇ ਬੰਦ ਨਾ ਹੋਏ। ਦਸ ਬਾਰਾਂ ਪਰਸੈਂਟ ਹੀ ਆ, ਲਾਈਟ ਹੈ ਨਹੀਂ ਗੀ। ਇੱਕ ਤਾਂ ਹਰੀ ਕਾਂਦ ਵਾਲੀ ਫਿਰਦੀ ਐ ਪਾਣੀ ਵਾਲੀ, ਇੱਕ ਟੂਸੇ ਡੰਡੇ ਵਾਲੀ ਆ ਜਾਂਦੀ, ਟੂਸਾ ਡੰਡਾ ਆ ਮਗਰੀ ਹਰੀ ਕਾਂਦ ਵਾਲੀ ਜਾਂਦੀ ਹੈ। ਇਹ ਸਾਡਾ ਇੰਪੋਰਟਡ ਮੰਜਾ, ਮੇਡ ਫੋਰ ਰਸ਼ੀਅਨ ਹੈ, ਨਹੀਂ ਨਹੀਂ ਜਾਪਾਨ ਕਹਿ ਦਿੰਦੇ, ਗਲਤ ਹੋਏਗਾ। ਲਓ ਜੀ, ਤੇ ਇੱਧਰ ਇਹ ਦੋਵੇਂ ਕਬੂਤਰਾਂ ਨੇ ਵੀ ਦਾਣੇ ਤੇ ਬਦਾਮ ਖਾ ਲਏ, ਛੱਡਤੀਆਂ ਦੋਵੇਂ ਖੁੱਡੇ 'ਚ। ਲਓ ਜੀ, ਤੇ ਇੱਧਰ ਘੰਡ ਕਾਂਦ ਨੂੰ ਵੀ ਰੱਖ ਦਿਓ ਬਦਾਮ ਬਈ, ਘਟ ਗਿਆ ਜਿਹਦੇ ਵੰਡੇ ਦੀ ਵੀ, ਸੱਤ ਬਦਾਮ ਹੀ ਰਹਿ ਗਏ, ਚਲੋ ਕੋਈ ਨਾ। ਆਇਆ ਪੁੱਤ, ਖਾ ਲਾ। ਲਓ ਜੀ, ਤੇ ਇੱਧਰ ਹਰੇ ਟੂਸੇ ਵਾਲੇ ਨੂੰ ਵੀ ਰੱਖ ਦਿਓ ਬਦਾਮ। ਆਇਆ ਪੁੱਤ, ਆਇਆ ਆਇਆ ਆਇਆ, ਖਾ ਲਾ। ਤੂੰ ਖਾ ਲੈ ਕਿ ਨਹੀਂ? ਇਹਨਾਂ ਤਾਂ ਖਾ ਲੈ। ਤੇ ਉਹਦੀ ਪਾ ਦੀ ਕਬੂਤਰੀ ਨੂੰ ਕਣਕ ਬਈ, ਲੈ ਖੰਡ ਖਾ ਲਾ ਰੱਜ ਕੇ। ਲਓ ਜੀ, ਤੇ ਟਾਈਮ ਹੋ ਗਿਆ ਢਾਈ ਵੱਜ ਗਏ, ਤੇ ਹੁਣ ਆਪਣਾ ਸਪੇਅਰ ਛੱਡ ਦੇ ਬਈ, ਜਿਹੜਾ ਦੋ ਕਬੂਤਰਾਂ ਰਹਿ ਗਈਆਂ ਵੀ ਉਹਨਾਂ ਨੂੰ ਬਿਠਾ ਲੂਗਾ ਹਨਾ, ਟੂਸੇ ਡੰਡੇ ਵਾਲੀ ਤੇ ਕਾਂਤ ਵਾਲੀ ਨੂੰ। ਹਾਂਜੀ, ਚਾਹ ਰੋਟੀ ਖਾ ਪੀ ਆਏ, ਟਾਈਮ ਹੋ ਗਿਆ ਲਗਭਗ ਸਾਢੇ ਤਿੰਨ, ਤੇ ਕਬੂਤਰੀਆਂ ਵੀ ਉਹੀ ਦੋ ਰਹਿ ਗਈਆਂ ਬਈ, ਕਾਂਤ ਵਾਲੀ ਤੇ ਟੂਸੇ ਡੰਡੇ ਵਾਲੀ। ਤੇ ਮੈਨੂੰ ਐਂ ਲੱਗਦਾ ਅੱਜ ਵੀ ਟੂਸੇ ਡੰਡੇ ਵਾਲੀ ਕਾਂਤ ਵਾਲੀ ਨੂੰ ਬਿਠਾ ਕੇ ਬੈਠੂਗੀ ਹਨਾ। ਤੇ ਇਹਨਾਂ ਨੂੰ ਛੱਡ ਦਈਏ ਭਾਈ ਅੰਦਰ, ਹਰੇ ਟੂਸੇ ਵਾਲੇ ਨੂੰ ਪਹਿਲੇ ਨੰਬਰ ਤੇ, ਤੇ ਛੱਡ ਦਈਏ ਹਰੇ ਘੰਡ ਵਾਲੀ ਨੂੰ। ਤੇ ਕੱਚ ਕਾਂਤ ਵਾਲੀ ਵੀ ਉੱਡੇ ਬਈ, ਆ ਆ ਗਈ, ਕੋਠੀ ਤੇ ਬੈਠੀ ਸੀਗੀ ਹਨਾ। ਚਲੋ ਦੂਜਾ ਦਿਨ ਹੀ ਹੌਲੀ ਹੌਲੀ ਇੱਕ ਦੋ ਦਿਨਾਂ 'ਚ ਸੈੱਟ ਹੋ ਜਾਣਾ ਇਹਨੇ। ਤੇ ਇਧਰ ਖੱਬੀ ਕਾਂਤ ਵਾਲੀ ਆ ਆ ਗਈ, ਖੱਬੀ ਕਾਂਤ ਮਗਰੀ ਆ ਗਈ ਬਈ, ਟੂਸੇ ਡੰਡੇ ਵਾਲੀ ਵੀ ਆ ਆ ਗਈ। ਆ ਉਹਨਾਂ ਦੋਵੇਂ ਇਹ ਯਾਰੀਆਂ।
ਲਓ ਜੀ, ਤੇ ਇੱਧਰ ਜਿਹੜੀਆਂ ਦੋ ਕਬੂਤਰਾਂ ਵੀ ਬਹਿੰਦੀਆਂ ਹੁੰਦੀਆਂ ਸੀ ਨਾ ਆ, ਮਤਲਬ ਇੱਥੇ ਘੋਗਰੇ 'ਚ, ਇੱਕ ਤਾਂ ਗੁਲਾਬੀ ਕਾਂਤ ਵਾਲੀ, ਇੱਕ ਗੁਲਾਬੀ ਢਿੱਡ ਵਾਲੀ, ਕਾਲੀਆਂ ਚੀਨੀਆਂ ਦੋਵੇਂ, ਤੇ ਇਹਨਾਂ ਨੇ ਵੀ ਆਪਦੇ ਦੋ ਦੋ ਆਂਡੇ ਪੂਰੇ ਕਰਤੇ ਅੱਜ। ਤੇ ਕੱਲ ਤੋਂ ਇਹਨਾਂ ਦੀਆਂ ਵੀ ਡਾਂਗਾਂ ਸਟਾਰਟ ਕਰਾਵਾਂਗੇ। ਇੱਕ ਤਾਂ ਆਹ ਬੈਠੀ ਸਿਰ ਤੇ ਬੈਠੀ ਹੈ, ਇੱਕ ਉਹ ਬੈਠੀ ਵਿਚਾਲੇ ਪਿੱਛੇ ਆ ਰਹੀ। ਲਓ ਜੀ, ਲਓ ਜੀ, ਲਓ ਜੀ, ਲਓ ਜੀ, ਲਓ ਜੀ, ਆਇਆ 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 ਆਇਆ। ਭੈਣ ਨਹੀਂ ਹੁਣ ਪਾਸੇ ਜਾਊਗੀ। ਇਹ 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 ਆਇਆ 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 ਆਇਆ। ਹਰੀਕਾਂਤ ਵਾਲੀ ਵੀ ਮਾਰਨ ਲੱਗ ਗਈ ਠੱਪੇ ਹੁਣ ਤਾਂ। ਆਇਓ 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 ਆਇਓ। ਬਿਠਾ ਲੈਣਾ ਮੈਂ ਦੋਵਾਂ ਨੂੰ, ਬਿਠਾ ਲੈਣਾ, ਕੋਈ ਚੱਕਰ ਵਾਲੀ ਗੱਲ ਨਹੀਂ ਯਾਰ, ਮੌਸਮ ਖਰਾਬ ਹੀ ਹੈ। ਆਇਓ ਆਇਓ ਆਇਓ, ਆਇਆ ਆਇਆ ਆਇਆ। ਲਓ ਜੀ, ਟੂਸੇ ਡੰਡੇ ਵਾਲੀ ਵੀ ਸਿੱਧੀ ਛਤਰੀ ਤੇ ਆ ਗਈ ਬਈ। ਇੱਕ ਮਿੰਟ, ਟਾਈਮ ਦੱਸ ਦਿਆਂ ਤੁਹਾਨੂੰ। ਇਹ ਬੈਠੀ ਹੈ ਜੀ ਤਿੰਨ ਛਪੰਜਾ। ਰਾਈਟਿੰਗ ਵਾਲੀ ਖਰਾਬ ਹੋ ਗਈ ਓਏ ਉਹਦੇ ਚੱਕਰਾਂ 'ਚ। ਪੀ ਐਮ ਸਿੱਧੀ ਜਿੱਧਰ ਪਾਸੇ ਬਹਿੰਦੇ ਉਧਰ ਪਾਸੇ ਲਿਖ ਦਿੰਦੇ ਹੁੰਦੇ ਆ ਬਈ, ਹਨਾ? ਜਿੱਦਣ ਸਿੱਧੀ ਆਵੇ ਉਦਣ ਕੋਈ ਚੱਕਰ ਨਹੀਂ। ਚਲੋ ਲਾ ਲਿਆ ਕਿ ਯਾਰ ਹੁਣ ਸੱਚ ਉਹਦੇ ਵਾਸਤੇ ਤਾਂ ਬਦਾਮ ਵੀ ਨਹੀਂ ਵਿਚਾਰੀ ਵਾਸਤੇ। ਚੱਲ ਕੋਈ ਨਾ, ਕਣਕ ਖਾ ਲੂ, ਏਡਾ ਕੀ ਹੈਗਾ। ਹਰੀ ਕਾਂਤ ਵਾਲੀ ਵੀ ਆ ਗਈ ਕਿ ਬਹਿ ਜਾਂਦ ਕਿਹਨੂੰ ਯਾਰ ਹੈ। ਚੱਲ ਬਹਿ ਜਾਂਦ ਕਿਹਨੂੰ ਵੀ। ਆ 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 ਚੱਕ, ਇਹ ਵੀ ਬਹਿ ਗਈ ਬਸ। ਲਓ ਜੀ, ਧਰ ਦੀ ਰਾਜਮਾ ਆਪਣੀ ਹਰੀ ਕਾਂਤ ਆ। ਆਇਆ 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 ਆਇਆ। ਓਕੇ, ਬਹੁਤ ਹੈ ਇਹਨਾਂ ਦਾ। ਆਇਆ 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 ਆਇਆ। ਲਓ ਜੀ, ਕੱਚ ਕਾਂਤ ਵਾਲੀ ਵੀ ਆ ਗਈ ਬੈਠਣ। ਦੇਖਦੇ ਆਂ ਬਹਿੰਦੀ ਹੈ ਕਿ ਨਹੀਂ। ਆਇਆ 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 ਆਇਆ। ਨਹੀਂ ਜੀ, ਆਪੇ ਆਊਗੀ, ਮਰਜ਼ੀ ਦੀ ਮਾਲਕ ਹੈ। ਆਇਆ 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 ਮੇਰੀ ਸਿਆਣੀ ਖੰਡ। ਲਓ ਜੀ, ਇਹਨੂੰ ਧਰਤੇ ਆ ਬਦਾਮ ਹਰੀ ਕਾਂਤ ਵਾਲੀ ਨੂੰ। ਪਾਣੀ ਵੀ ਰੱਖ ਦਈਏ ਇਹਦਾ ਬਰੋਬਰੀ ਕਰਕੇ। ਲਓ ਜੀ, ਤੇ ਇਧਰ ਇਹਨੂੰ ਵੀ ਰੱਖਤੇ ਦਾਣੇ ਬਈ। ਇਹਦੇ ਵਾਸਤੇ ਬਦਾਮ ਹੈ ਨਹੀਂ ਸੀਗਾ ਨਾ, ਥੋੜੀ ਜਿਹੀ ਮਿਸ ਅੰਡਰਸਟੈਂਡਿੰਗ ਹੋ ਗਈ ਬਦਾਮਾਂ ਦੀ। ਇੱਕ ਮਿੰਟ, ਪਾਣੀ ਵੀ ਰੱਖਦੇ ਇਹਨੂੰ। ਲਓ ਜੀ, ਤੇ ਇਧਰ ਵੱਡੀਆਂ ਕਬੂਤਰਾਂ ਨੂੰ ਰੱਖ ਦਿੱਤੇ ਦਾਣੇ। ਆਇਓ ਖੰਡੋ, ਆ ਗਿਆ, ਖਾ ਲਓ ਖਾ ਲਓ ਖਾ ਲਓ ਖਾ ਲਓ। ਲਓ ਜੀ, ਤੇ ਇਧਰ ਵੱਡੇ ਕਬੂਤਰਾਂ ਨੂੰ ਵੀ ਰੱਖਤੇ ਦਾਣੇ। ਲਓ ਜੀ, ਇਹਦੇ ਰੱਖ ਦੇ ਕਬੂਤਰਾਂ ਨੂੰ ਪਾਣੀ। ਬਸ, ਆਇਓ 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 ਆਇਓ। ਉਧਰ ਕਬੂਤਰਾਂ ਨੂੰ ਵੀ ਰੱਖਿਆ ਹੈ ਬਈ, ਤੇ ਇਧਰ ਕਬੂਤਰਾਂ ਨੂੰ ਵੀ ਰੱਖਤਾ ਦਾਣੇ ਵੀ ਤੇ ਪਾਣੀ ਵੀ। ਲਓ ਜੀ, ਨਹਾ ਧੋ ਕੇ ਤੇ ਰੈਡੀ ਹੋ ਕੇ ਆ ਗਏ। ਦੇਖੋ ਆਪਣੇ ਨਿਊ ਕੱਪੜੇ। ਲਓ ਜੀ, ਦਿਨ ਦੀ ਸੈਕਿੰਡ ਬੋਤਲ ਬਾਬਿਓ। ਛੋਟੀ ਹੈ ਤਾਂ ਕੋਈ ਚੱਕਰ ਵਾਲੀ ਗੱਲ ਨਹੀਂ, ਲੱਗ ਜਾਣੀ ਆ ਕੋਈ ਵੀਹ ਪੱਚੀ ਤੀਹ ਮਿੰਟ ਤਾਂ ਲੱਗਣਗੇ ਹੀ ਲੱਗਣਗੇ ਬਾਬਿਓ। ਲਓ ਭਾਈ, ਲੱਗ ਗਈ ਮਿੰਨੀ ਬੋਤਲ। ਕੱਚ ਕਾਂਤ ਵਾਲੀ ਵੀ ਆ ਗਈ।
ਉਹ ਬੈਠੀ ਕਿਵੇਂ ਤੁਹਾਡੀ ਗੇਮ ਨਹੀਂ ਬਣਦੀ? ਇਹ ਤਾਂ ਜੀ ਤੁਹਾਡਾ ਕੋਈ ਨਾ ਕਰਨ ਕਰਨੋਂ ਹਟਾ ਦੂੰ ਤੁਹਾਡਾ ਜੀ। ਲਓ ਜੀ, ਕੱਚ ਕਾਂਤ ਨੂੰ ਧਰ ਦੇ ਪਾਣੀ। ਆਇਆ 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 ਪੁੱਤ, ਕਿਰਾਂ ਥੋੜਾ ਪੀ, ਦੋ ਘੁੱਟਾਂ, ਫਿਰ ਅੱਜ ਮੈਂ ਪੀ ਲਈ। ਆਇਆ, ਡਰੀ ਜਾਂਦੀ ਆ ਨਾ, ਪੀ ਲੈਣਗੇ ਇਹਨੂੰ। ਲਓ ਜੀ, ਤੇ ਇੱਧਰ ਰੱਖ ਦੀ, ਇੱਧਰ ਬੈਠ ਕੱਲ ਨੂੰ ਵੀ ਦਾਣੇ। ਆਏ ਪੁੱਤ ਓਏ, ਪਾਣੀ ਦੇਖ ਲਗੇ। ਹਾਂ, ਪਾਣੀ ਪਿਆ ਹੈਗਾ, ਕੋਈ ਇਸ਼ੂ ਨਹੀਂ। ਲਓ ਜੀ, ਇੱਧਰ ਪਾਣੀ ਰੱਖ ਦਈਏ ਬਈ ਕਬੂਤਰਾਂ ਨੂੰ, ਦਾਣੇ ਦਾ ਪਾ ਦਈ ਬਹੁਤ ਟਾਈਮ ਨਾਲ। ਪਾਣੀ ਦੀਆਂ ਪੀਪਾਂ ਕਰ ਦਈਏ ਫਿਲ, ਰੀਫਿਲ ਕਰਤੀਆਂ। ਹੁਣ ਦੂਰੀ ਯਾਰ ਹੱਥ ਨਹੀਂ ਪੀਣਗੇ ਜਿਹੜਾ ਕਬੂਤਰ ਪਾਣੀ। ਤੇ ਆਇਓ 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 ਪੁੱਤ, ਆਇਓ ਆਇਓ। ਹੁਣ ਵੇਖੋ ਉਹਦੇ ਪਾਣੀ ਨੂੰ। ਆਇਓ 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 ਬੇਬੀ, ਕਾਮ ਫਾਸਟ। ਚਲੋ ਬਾਬੇ ਯਾਰ, ਤੇ ਬਈ ਉਹ ਲੈ ਕੇ ਆਉਣਾ ਆਪਾਂ ਗੁੱਡ ਨਾਈਟ ਵਾਲੀ ਚੱਕਰੀ ਜੀ ਹਨਾ, ਮੱਛਰਾਂ ਵਾਲੀ। ਮੱਛਰ ਬਾਹਲਾ ਜ਼ਿਆਦੇ ਆ ਯਾਰ ਇੱਥੇ, ਨਜਾਇਜ਼ ਆ। ਨਾਲ ਤਾਂ ਮਾੜੀ ਮੋਟੀ ਖੁੱਡਿਆਂ ਖੱਡਾ ਚਲਾ ਦਿਆ ਕਰਾਂਗੇ, ਨਾਲੇ ਆਪ ਲਾ ਲਿਆ ਕਰਾਂਗੇ ਅੰਦਰ। ਇੱਕ ਆਹ ਲਿਆਂਦੀ ਚੱਕਰੀ ਜੀ, ਠੀਕ ਹੈ। ਤੇ ਹੁਣ ਦੇਖਦੇ ਆਂਗੇ ਵੀ ਕੀ ਬਣਦਾ ਹਨਾ। ਬਸ ਮੈਨੂੰ ਆਏਂ ਆ ਵੀ ਮੁਸਕ ਨਾ ਬੜਾ ਹੋਵੇ ਇਹਦਾ। ਚੱਲ ਥੋੜੀ ਥੋੜੀ ਕਰਕੇ ਮਚਾ ਲਾਂਗੇ। ਆ ਕੇ ਆਪਣਾ ਐਸੇ ਫਰੈਗਰੈਂਸ ਹੈ, ਫਰੈਗਰੈਂਸ ਕਾਹਦੀ ਹੈ? ਮੈਨੂੰ ਤਾਂ ਵਾਸ਼ਨਾ ਤਾਂ ਸੱਸੀ ਲੱਗ ਰਹੀ ਇਹਦੀ। ਬਾਕੀ ਲਓ ਜੀ, ਤੇ ਬਦਾਮ ਵੀ ਭਿਉਂਦੇ ਕਬੂਤਰਾਂ ਵਾਸਤੇ, ਤੇ ਇੱਧਰ ਬਈ ਜਵੈਣ ਵੀ ਲਾਤੀ, ਲਾਤੀ ਆਖੀ ਨਾ, ਭਿਉਂਤੀ ਬਾਈ ਯਾਰ, ਭਿਉਂਤੀ, ਠੀਕ ਹੈ। ਕਿਉਂਕਿ ਫਿਰ ਜਿਹੜੇ ਕਬੂਤਰ ਮਤਲਬ ਵਾਹਵਾ ਟਾਈਮ ਹੋ ਗਿਆ, ਗਿਆਰਾਂ ਗਿਆਰਾਂ ਬਾਰਾਂ ਬਾਰਾਂ ਵਾਰ ਉੱਡ ਕੇ ਪਾਣੀ ਪੂਣੀ ਵਾਲੇ, ਉਹ ਆਪਾਂ ਇੱਕ ਵਾਰੀ ਵੀ ਅੰਦਰੋਂ ਸੈੱਟ ਨਹੀਂ ਕੀਤੇ ਹਜੇ ਹਨਾ, ਵਿਚਾਰਾ ਸ਼ੁਰੂ ਛੁੱਡਿਆ ਮਾੜੇ ਮੋਟੇ ਉਹਦੇ ਕਰਕੇ। ਤੇ ਇੱਧਰ ਆਹ ਕਬੂਤਰੀ ਨੂੰ ਵੀ ਬਈ ਡਕਾ ਦੀ ਦਾਣਿਆਂ ਨਾਲ, ਦਾਣੇ ਪਾਣੀ ਕਲੀਅਰ ਹੈ, ਇਹਨੂੰ ਵੀ ਖੁੱਡੇ ਛੱਡਿਆ ਚੱਕ ਕੇ। ਇੱਕ ਮਿੰਟ ਖੰਡ ਲੈ ਭਾਈ, ਚੱਲ ਅੰਦਰ। ਓਕੇ ਆ। ਤੇ ਹਾਂ ਬਈ, ਉੱਠ ਆਂਡਿਆਂ ਤੋਂ ਨਾ ਮੈਂ ਮੰਗਾਉਣਾ ਸੇਵਾ, ਖੜ ਜਾਓ ਤੁਸੀਂ ਜਰਾ ਇੱਕ ਮਿੰਟ। ਦੋ ਤੇ ਦੋ ਚਾਰ। ਤੂੰ ਵਿਹਲੀ ਐ ਇਸ ਕੰਮ ਨੂੰ? ਆ ਲੈ ਤੂੰ ਬਾਇਆ ਸਾਰਿਆਂ ਤੇ ਸੇਵਾ। ਆ ਚੱਕ, ਇਹਦੇ ਥੱਲੇ ਧਰ ਦੇ ਬਈ ਸਾਰੇ ਆਂਡੇ ਚੱਕ ਕੇ। ਕੋਈ ਨਾ ਕੱਲ ਨੂੰ ਚੜਾਉਣਾ ਪਟਾ ਮੈਂ ਸੋਡੀ, ਬਣਾਉਣਾ ਜੋੜੀ। ਵੇਖਿਓ ਉਹ ਬੈਠੀਆਂ ਦੋਵੇਂ, ਇੱਕ ਢਿੱਡ ਵਾਲੀ, ਇੱਕ ਗਾਂਦ ਵਾਲੀ। ਕੋਈ ਗੱਲ ਨਹੀਂ, ਕਰਦੇ ਆ ਗੱਲ ਇਹਨਾਂ ਨਾਲ ਵੀ ਆਪਾਂ। ਤੇ ਓਕੇ ਆ ਬਈ, ਬਸ ਹਨਾ ਵਲੌਗ ਦੀ ਐਂਡਿੰਗ ਮੈਂ ਕਰ ਹੀ ਦਿੰਦੇ ਹੈਗੇ, ਮੁੜ ਕੇ ਪਤਾ ਨਹੀਂ ਲੱਗਣਾ ਰਾਤ ਨੂੰ ਯਾਰ ਹਨਾ। ਗੋਲੀਆਂ ਗਾਲੀਆਂ ਲੈਤੀਆਂ ਹੁੰਦੀਆਂ ਬਾਹਲੀਆਂ ਤੇਜ਼ ਦੇ ਕੇ ਜਾਂਦਾ ਗੋਲੀਆਂ ਵੀ ਡਾਕਟਰ, ਸੌਣ ਲੱਗੇ ਭਰਾਵਾ। ਮੇਰੇ ਤਾਂ ਚੱਕਰ ਹੀ ਬੰਨ ਦਿੰਦੀਆਂ ਇਹ ਬਈ ਆਪਣੀ ਮਾਰਦਾ। ਉਦੋਂ ਬੋਤਲਾਂ 'ਚ ਪਤਾ ਨਹੀਂ ਕਿਹੜੇ ਟੀਕੇ ਟੂਕੇ ਪਾਏ ਆ ਤੇਰੇ ਬਾਈ ਨੇ, ਮੇਰਾ ਤਾਂ ਹੋਰ ਹੀ ਓਵਰ ਹੀ ਹੋ ਜਾਂਦਾ ਸਰੀਰ, ਮੈਂ ਸਹੀ ਦੱਸਦਾ ਹੈਗਾ। ਤੇ ਠੀਕ ਆ, ਬਸ ਓਕੇ ਆ ਹਨਾ ਬਈ। ਦੇਖਦੇ ਆ ਯਾਰ, ਹੁਣ ਮੈਂ ਚੌਵੀ ਵਾਲੀ ਬਾਜੀ ਕੈਂਸਲ ਕਰਤੀ ਸੀਗੀ ਵੀ ਨਹੀਂ ਛੱਡਦੇ ਹਨਾ, ਛੱਬੀ ਵਾਲੀ ਵੀ ਕੈਂ ਮੇਰੀ ਰਹਿ ਹੈ ਨਹੀਂ ਯਾਰ, ਮੇਰੀ ਰਹਿ ਸਿਰਫ ਲੋ ਤੇ ਹੈ ਨਿਗਾਹ ਮੇਰੀ, ਸਿਰਫ ਚੁਤਾਲੀ ਡਿਗਰੀ ਟੈਂਪਰੇਚਰ ਨਹੀਂ ਹੁੰਦਾ, ਮੈਂ ਉਹਨਾਂ ਟਾਈਮ ਬਾਜੀ ਛੱਡਣੀ ਨਹੀਂ ਸੀ। ਆਪਣੇ ਕੰਨੀ ਹੱਥ ਲੱਗੇ ਹੋਏ ਆ ਬਈ, ਠੀਕ ਹੈ, ਦੂਸਰਾਂ ਤੋਂ। ਹੁਣ ਕੀ ਕਰਾਂ, ਹੁਣ ਧੱਕੇ ਨਾਲ ਐਂਟਰੀ ਕਰਾਤੀ ਸੁਖਜਿੰਦਰ ਨੇ, ਅਖੇ ਲੈ ਮੈਂ ਐਂਟਰੀ ਕਰਾਤੀ, ਕਬੂਤਰ ਛੱਡ ਰਿਹਾ, ਕੀ ਕਰ ਲੂ ਹੁਣ ਕੋਈ ਬਾਈ ਯਾਰ ਅਗਲਾ।
ਚੱਲ ਦੇਖਦੇ ਆ ਯਾਰ, ਕੋਈ ਵੀ ਇੱਕ ਅੱਧਾ ਛੱਡ ਲਾਂਗੇ ਆ ਮਹੀਨੇ 'ਚ ਯਾਰ, ਬਾਹਲੀਆਂ ਨਹੀਂ, ਗਾਂਹ ਹੀ ਛੱਡਾਂਗੇ, ਮਈ ਜੂਨ 'ਚ ਵੇਖਾਂਗੇ ਪੈਂਦੇ ਆ ਪੜਾਕੇ ਉਦੋਂ ਹਨਾ। ਠੀਕ ਆ, ਓਕੇ ਬਸ ਹਨਾ ਬਾਈ, ਮਾੜੀ ਭਕਾਈ ਜੀ ਵੀ ਨਹੀਂ ਵੱਜਦੀ, ਗਲ ਜਿਹਾ ਸੁੱਕੀ ਜਾਂਦਾ ਹੈਗਾ, ਤੇਜ਼ ਬਾਈ ਲੱਗਦੀ ਆ ਪਾਣੀ ਦੀ ਮਿੰਟ ਮਿੰਟ ਤੋਂ ਐਵੇਂ। ਚਲੋ ਠੀਕ ਹੈ, ਮਿਲਦੇ ਆ ਕੱਲ੍ਹ ਨੂੰ ਬਈ ਓਏ, ਦੇਖਦੇ ਆ ਕੱਲ੍ਹ ਨੂੰ ਜਵੈਣ ਜੂਨ ਲਾਉਣੀ ਆ, ਮਤਲਬ ਪਾਣੀ ਦਵਾਈ ਦਵਾਈ ਲਾਉਣੀ ਆ, ਕੰਮ ਬਹੁਤ ਹੈ, ਸੋ ਮੈਨੀ ਕੰਮ। ਓਹੋ, ਇੱਕ ਤਾਂ ਅੱਧਾ ਸਮਾਨ ਤਾਂ ਭੁੱਲ ਹੀ ਜਾਣਾ, ਹਜੇ ਕਬੂਤਰੀ ਨੂੰ ਦਵਾਈ ਨਹੀਂ ਦਿੱਤੀ ਹੈ ਨਾ, ਲੀਵਰ ਟੌਨਿਕ ਘੋਲ ਕੇ ਰੱਖੀ ਸੀਗੀ। ਚਲੋ ਕੋਈ ਨਾ, ਦੇ ਦੂੰਗਾ ਮੈਂ। ਬਾਏ ਬਾਏ ਜੀ ਸਾਰਿਆਂ ਨੂੰ, ਗੁੱਡ ਨਾਈਟ, ਸੌਂ ਜਾਓ ਸਾਰੇ।